ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੀ ਕਲਾਸ ਦੇ ਵਿੱਚ। ਮੈਂ ਤੁਹਾਡਾ ਆਪਣਾ Gursaab Singh ਲੈ ਕੇ ਹਾਜ਼ਰ ਹਾਂ ਜੀ ਇੱਕ ਹੋਰ ਵਧੀਆ ਨਵੀਂ ਕਲਾਸ ਥਿਊਰੀ ਵਿਦ ਐਮਸੀਕਿਊਜ਼। ਇਸ ਕਲਾਸ ਦੀ ਬਹੁਤ ਵੇਟ ਸੀ। ਮੇਰਾ ਖਿਆਲ ਕਿ ਪਿਛਲੀ ਵਾਰ ਤੁਹਾਡੇ ਸਿਲੇਬਸ 'ਚ ਇਹ ਕਲਾਸ ਨਾ ਹੋਣ ਕਰਕੇ ਇਹਦੀ ਥਿਊਰੀ ਬਹੁਤ ਘੱਟ ਸਟੂਡੈਂਟਸ ਨੇ ਪੜ੍ਹੀ ਹੈ। ਸੋ ਅੱਜ ਮੈਂ ਤੁਹਾਨੂੰ ਪੜ੍ਹਾਉਂਗਾ ਬਹੁਤ ਵਧੀਆ ਤਰੀਕੇ ਨਾਲ ਭਾਈ ਗੁਰਦਾਸ ਸਾਹਿਬ ਜੀ। ਭਾਈ ਗੁਰਦਾਸ ਸਾਹਿਬ ਜੀ ਦਾ ਜਿਹੜਾ ਹੈ ਸੰਬੰਧ ਸਾਡੇ ਸਾਰੇ ਪੇਪਰਾਂ ਨਾਲ ਹੈ। master cadre ਵਿੱਚ ਵੀ, UGC NET ਦੇ ਵਿੱਚ ਵੀ, ਲੈਕਚਰਰ ਕੇਡਰ ਦੇ ਵਿੱਚ ਵੀ, ETT ਉਨਾਹਠ ਚੁਰਾਨਵੇਂ ਦੇ ਵਿੱਚ ਵੀ ਭਾਈ ਗੁਰਦਾਸ ਜੀ ਦੀ ਬਾਣੀ ਤੇ ਭਾਈ ਗੁਰਦਾਸ ਜੀ ਦੇ ਜੀਵਨ ਰਚਨਾ ਦੇ ਵਿੱਚੋਂ ਸਵਾਲ ਆ ਜਾਂਦੇ ਆ। ETT ਉਨਾਹਠ ਚੁਰਾਨਵੇਂ ਲਈ ਇਹ ਸੁਪਰ ਡੁਪਰ ਹਿੱਟ ਕਲਾਸ ਰਹਿਣ ਵਾਲੀ ਆ। ਤੁਸੀਂ ਦੇਖੋਗੇ, ਪੜ੍ਹੋਗੇ, ਸੁਣੋਗੇ, ਤੁਹਾਨੂੰ ਬਹੁਤ ਵਧੀਆ ਲੱਗੂਗਾ। ਤੇ ਸਾਰਿਆਂ ਨੂੰ ਰਿਕੁਐਸਟ ਹੈ ਜੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਨਾਲ। ਤੇ ਜਿਹੜੀ ਕਲਾਸ ਹੈ ਇਸ ਨੂੰ ਆਪ ਦੇਖੋ ਤੇ ਐਮਸੀਕਿਊ ਜਿਹੜੇ ਮੈਂ ਤੁਹਾਨੂੰ ਕਰਾਉਂਗਾ ਬਿਲਕੁਲ ਪੇਪਰ ਵਾਲੇ ਹੋਣਗੇ। ਹਾਂਜੀ, ਬਿਨਾਂ ਸਮਾਂ ਗਵਾਇਆ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਾਂ ਕਲਾਸ। ਭਾਈ ਗੁਰਦਾਸ ਜੀ। ਭਾਈ ਗੁਰਦਾਸ ਜੀ ਦਾ ਜਨਮ ਪੰਦਰਾਂ ਸੌ ਤਰਵੰਜਾ ਈਸਵੀ ਗੋਇੰਦਵਾਲ ਸਾਹਿਬ ਦਾ। ਇਹ ਜਿਹੜੀ ਪੰਦਰਾਂ ਸੌ ਤਰਵੰਜਾ ਈਸਵੀ ਹੈ, ਇਹ ਕੋਈ ਪੱਕੀ ਐਗਜ਼ੈਕਟ ਨਹੀਂ ਹੈ, ਵੱਖ-ਵੱਖ ਕਿਤਾਬਾਂ ਦੇ ਵਿੱਚ ਵੱਖਰੀ ਵੱਖਰੀ ਮਿਲਦੀ ਹੈ, ਪਰ ਪੰਦਰਾਂ ਸੌ ਤਰਵੰਜਾ ਦੇ ਉੱਤੇ ਵਿਦਵਾਨ ਜ਼ਿਆਦਾ ਸਹਿਮਤ ਨੇ, ਤੋ ਤੁਹਾਨੂੰ ਇਹ ਵੈਰੀ ਕਰ ਸਕਦੀ ਹੈ ਤਰਵੰਜਾ, ਚੁਰੰਜਾ, ਪਚਵੰਜਾ, ਹੋ ਸਕਦਾ ਇਹਦੇ ਤੇ ਸਵਾਲ ਨਾ ਆਵੇ। ਗੋਇੰਦਵਾਲ ਸਾਹਿਬ ਵੀ ਜਿਹੜਾ ਹੈ ਇਹਦਾ ਠੀਕ ਨਹੀਂ ਹੈ, ਬਲਕਿ ਭਾਈ ਗੁਰਦਾਸ ਸਾਹਿਬ ਜੀ ਦਾ ਜਿਹੜਾ ਜਨਮ ਹੈ, ਮੇਰਾ ਖਿਆਲ ਹੈ ਉਹ ਬਾਸਰਕੇ ਗਿੱਲਾਂ ਦਾ ਜ਼ਿਆਦਾ ਢੁਕਵਾਂ ਹੈ ਉੱਤਰ। ਬਾਸਰਕੇ ਗਿੱਲਾਂ ਜਿਹੜਾ ਇਹਨਾਂ ਦਾ ਪੁਰਾਣਾ ਪਿੰਡ ਹੈ ਗੁਰੂ ਅਮਰਦਾਸ ਜੀ ਮਹਾਰਾਜ ਵਾਲਾ, ਉਹ ਵਾਲਾ ਹੈ। ਤੋ ਪਿਤਾ ਜੀ ਦਾਤਾਰ ਚੰਦ ਭੱਲਾ ਨੇ, ਯਾਦ ਰੱਖੋ ਗੁਰੂ ਅਮਰਦਾਸ ਮਹਾਰਾਜ ਦੇ ਸਕੇ ਭਤੀਜੇ ਨੇ ਭਾਈ ਗੁਰਦਾਸ ਜੀ, ਸ੍ਰੀ ਗੁਰੂ ਅਮਰਦਾਸ ਜੀ ਦੇ ਭਤੀਜੇ ਨੇ, ਭਾਵ ਭਰਾ ਦੇ ਪੁੱਤਰ ਨੇ, ਦਾਤਾਰ ਚੰਦ ਭੱਲਾ ਜੀ ਦੇ ਬੇਟੇ ਨੇ। ਭਾਈ ਗੁਰਦਾਸ ਜੀ ਨੂੰ ਜਿਹੜੀ ਗੁਰਸਿੱਖੀ ਦੀ ਦਾਤ ਹੈ ਉਹ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੇ ਪਾਸੋਂ ਪ੍ਰਾਪਤ ਹੋਈ। ਭਾਈ ਗੁਰਦਾਸ ਜੀ ਨੂੰ ਉਹਨਾਂ ਦੇ ਕੰਮਾਂ ਕਰਕੇ ਜਾਣਿਆ ਜਾਂਦਾ ਹੈ, ਉਹਨਾਂ ਦੀ ਭੂਮਿਕਾ ਕਰਕੇ ਜਾਣਿਆ ਜਾਂਦਾ ਹੈ, ਉਹਨਾਂ ਨੇ ਜੋ ਸਿੱਖ ਸਮਾਜ ਦੇ ਅੰਦਰ ਆਪਣਾ ਰੋਲ ਅਦਾ ਕੀਤਾ ਉਹਦੇ ਕਰਕੇ ਜਾਣਿਆ ਜਾਂਦਾ ਹੈ। ਤੋ ਕਿਹੜੇ-ਕਿਹੜੇ ਗੱਲਾਂ ਕਰਕੇ ਉਹਨਾਂ ਨੂੰ ਜਾਣਿਆ ਜਾਂਦਾ ਹੈ, ਪਹਿਲਾਂ ਆਪਾਂ ਉਹ ਪੜ੍ਹਾਂਗੇ, ਫਿਰ ਅੱਗੇ ਜਾ ਕੇ ਅਸੀਂ ਉਹਨਾਂ ਦੀ ਬਾਣੀ ਰਚਨਾ ਦੀ ਗੱਲ ਕਰਾਂਗੇ। ਭਾਈ ਗੁਰਦਾਸ ਜੀ ਗੁਰਮਤਿ ਦੇ ਪਹਿਲੇ ਵਿਆਖਿਆਕਾਰ ਹਨ। ਇਹ ਤੁਹਾਡਾ ਸਾਰਿਆਂ ਦਾ ਸਵਾਲ ਹੈ ਕਿ ਭਾਈ ਗੁਰਦਾਸ ਜੀ ਗੁਰਮਤਿ ਦੇ ਪਹਿਲੇ ਵਿਆਖਿਆਕਾਰ। ਇਹਦਾ ਮਤਲਬ ਕੀ ਹੈ? ਅੱਜ ਕੱਲ੍ਹ ਤੁਸੀਂ ਕਥਾ ਸੁਣਦੇ ਹੋ, ਕਥਾਵਾਚਕ ਹੈ ਸਾਡੇ ਕੋਲ, ਵੱਖ-ਵੱਖ ਨਾਮਾਂ ਹੇਠ ਕਥਾ ਕਰਦੇ ਆ ਕਥਾਵਾਚਕ ਸਿੰਘ। ਗੁਰਮਤਿ ਦੇ ਪਹਿਲੇ ਵਿਆਖਿਆਕਾਰ ਦਾ ਭਾਵ ਹੈ ਕਿ ਕਥਾ ਕਰਦੇ ਸੀ ਇਹ। ਜਿਹੜਾ ਪ੍ਰਚਾਰਕ ਸ਼੍ਰੇਣੀ ਮਹਾਰਾਜ ਨੇ ਆਰੰਭ ਕੀਤੀ, ਜਿਹੜੀ ਗੁਰੂ ਰਾਮਦਾਸ ਜੀ ਨੇ ਮਸੰਦ ਪ੍ਰਥਾ ਜਾਂ ਬਾਈ ਮੰਜੀਆਂ ਗੁਰੂ ਅਮਰਦਾਸ ਜੀ ਨੇ ਸਥਾਪਿਤ ਕੀਤੀਆਂ, ਬਾਈ ਮੰਜੀਆਂ ਤੋਂ ਬਾਅਦ ਗੁਰੂ ਰਾਮਦਾਸ ਜੀ ਮਹਾਰਾਜ ਨੇ ਉਹਨਾਂ ਨੂੰ ਅੱਗੇ ਮਸੰਦ ਪ੍ਰਥਾ ਦੇ ਵਿੱਚ ਬਦਲ ਦਿੱਤਾ। ਉਹਨਾਂ ਦਾ ਕੰਮ ਕੀ ਸੀਗਾ? ਇਹੀ ਸੀ ਕਿ ਗੁਰਮਤਿ ਦਾ ਪ੍ਰਚਾਰ ਕਰਨਾ ਵੱਖ-ਵੱਖ ਥਾਵਾਂ ਤੇ ਜਾ ਕੇ। ਭਾਈ ਗੁਰਦਾਸ ਜੀ ਉਸ ਨਜ਼ਰੀਏ ਤੋਂ ਪੂਰੇ ਪਰਫੈਕਟ ਵਿਆਖਿਆਕਾਰ ਸਨ, ਭਾਵ ਕਥਾਕਾਰ ਸਨ। ਤੇ ਇਕੱਲੇ ਹੁਣ ਜਿਹੜੀ ਕਥਾ ਹੁੰਦੀ ਹੈ ਉਹ ਤਾਂ ਇਹ ਹੈ ਨਾ ਵੀ ਗੁਰਬਾਣੀ ਦੀ ਵਿਆਖਿਆ ਨੂੰ ਆਪਾਂ ਕਥਾਕਾਰੀ ਕਹਿੰਦੇ ਹਾਂ। ਅਸਲ ਵਿੱਚ ਭਾਈ ਗੁਰਦਾਸ ਜੀ ਵਿਆਖਿਆ ਦੇ ਨਾਲ-ਨਾਲ ਆਪਣੀ ਮੌਲਿਕ ਰਚਨਾ ਵੀ ਕਰਦੇ ਸੀ, ਲਿਖਦੇ ਵੀ ਸੀਗੇ, ਲਿਖਾਰੀ ਵੀ ਸੀਗੇ, ਆਪ ਲੇਖਕ ਵੀ ਸੀਗੇ, ਆਪ ਲੇਖਕ ਵੀ ਸੀਗੇ। ਤੋ ਇਸ ਕਰਕੇ ਵੀ ਉਹਨਾਂ ਦੀ ਮੌਲਿਕ ਦੇਣ ਵੀ ਹੈ। ਕੱਲੀ ਕਥਾ ਇਹ ਨਹੀਂ ਵੀ ਉਹ ਵਿਆਖਿਆ ਹੀ ਕਰਦੇ ਸੀ ਇਕੱਲੇ, ਨਾਲ-ਨਾਲ ਆਪਣੇ ਕੋਲੋਂ ਵੀ ਲਿਖ ਕੇ ਮੌਲਿਕ ਰੂਪ ਦੇ ਵਿੱਚ ਉਸ ਨੂੰ ਪੇਸ਼ ਕਰਦੇ ਸੀ। ਤੋ ਭਾਈ ਗੁਰਦਾਸ ਜੀ ਗੁਰਮਤਿ ਦੇ ਪਹਿਲੇ ਵਿਆਖਿਆਕਾਰ ਹੈ। ਤੁਹਾਡਾ ਸਵਾਲ ਹੈ। ਇਸ ਤੋਂ ਬਾਅਦ ਅਗਲਾ ਸਵਾਲ, ਭਾਈ ਗੁਰਦਾਸ ਜੀ ਨੂੰ ਸੇਂਟ ਪੌਲ ਕਿਹਾ ਜਾਂਦਾ ਹੈ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਸੰਤ ਪਾਲ ਵੀ ਕਹਿ ਦਿੰਦੇ ਹਾਂ, ਸੰਤ ਪਾਲ ਜਾਂ ਸੇਂਟ ਪਾਲ, ਠੀਕ ਹੈ। ਸੰਤ ਪਾਲ ਦਾ ਮਤਲਬ ਕੀ ਹੈ? ਇੱਥੇ ਮੈਂ ਲਿਖਿਆ ਕਿ ਸੰਤ ਪਾਲ ਕਿਹਾ ਜਾਂਦਾ ਹੈ ਜਾਂ ਸਿੱਖ ਧਰਮ ਦੇ ਵੇਦ ਵਿਆਸ ਕਿਹਾ ਜਾਂਦਾ ਜਾਂ ਉਹਨਾਂ ਨੂੰ ਆਨੰਦ ਦੇ ਨਾਲ ਤੁਲਨਾਇਆ ਜਾਂਦਾ ਹੈ। ਆਨੰਦ, ਕੱਲੇ ਕੱਲੀ ਚੀਜ਼ ਸਮਝੋ। ਸੰਤ ਪਾਲ ਈਸਾਈ ਧਰਮ ਦੇ ਉਹ ਸੰਤ ਹੋਏ ਹੈ ਜਿਨ੍ਹਾਂ ਨੇ ਈਸਾਈ ਧਰਮ ਦੇ ਪ੍ਰਚਾਰ ਵਾਸਤੇ ਮੁੱਢ ਵਿੱਚ ਮੁੱਢਲੀ ਭੂਮਿਕਾ ਨਿਭਾਈ, ਯਾਨੀ ਕਿ ਉਹਨਾਂ ਨੇ ਈਸਾਈ ਧਰਮ ਦੀ ਵਿਆਖਿਆ ਕੀਤੀ, ਈਸਾਈ ਧਰਮ ਦਾ ਪ੍ਰਚਾਰ ਕੀਤਾ। ਇਹ ਗੱਲ ਡਾਕਟਰ ਮੋਹਨ ਸਿੰਘ ਦੀਵਾਨਾ ਨੇ ਕਹੀ ਹੈ। ਮੋਹਨ ਸਿੰਘ ਦੀਵਾਨਾ ਕਹਿੰਦਾ ਕਿ ਜਿਹੜਾ ਕੰਮ ਈਸਾਈ ਧਰਮ ਦੇ ਵਿੱਚ ਸੰਤ ਪੌਲ ਨੇ ਕੀਤਾ, ਉਹੀ ਕੰਮ ਸ੍ਰੀ ਗੁਰੂ ਨਾਨਕ ਸਾਹਿਬ ਦੇ ਮੱਤ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ ਭਾਈ ਗੁਰਦਾਸ ਜੀ ਨੇ ਕੀਤਾ। ਇਸ ਕਰਕੇ ਉਹ ਸਿੱਖ ਧਰਮ ਦੇ ਸੇਂਟ ਪੌਲ ਨੇ। ਇੰਪੋਰਟੈਂਟ ਹੈ ਨਾ ਸਵਾਲ ਹੈ, ਧਿਆਨ ਰੱਖਿਓ। ਅੱਗੇ ਆ ਜਾਓ। ਸਿੱਖ ਧਰਮ ਦੇ ਵੇਦ ਵਿਆਸ ਵੀ ਇਹਨਾਂ ਨੂੰ ਕਿਹਾ ਜਾਂਦਾ। ਵੇਦ ਵਿਆਸ, ਵੇਦ ਵਿਆਸ ਜੀ ਨੇ ਹਿੰਦੂ ਧਰਮ ਦੇ ਪ੍ਰਚਾਰ ਪ੍ਰਸਾਰ ਵਾਸਤੇ ਰਿਸ਼ੀ ਵਿਆਸ ਨੇ ਵੇਦ ਲਿਖੇ ਤੇ ਹੋਰ ਗ੍ਰੰਥਾਂ ਦਾ ਉਹਨਾਂ ਨੇ ਜਿਹੜਾ ਹੈ ਸੰਕਲਨ ਕੀਤਾ ਤੇ ਕੰਮ ਕੀਤਾ, ਮਿਹਨਤ ਕੀਤੀ। ਉਹੀ ਕੰਮ ਭਾਈ ਗੁਰਦਾਸ ਜੀ ਨੇ ਕੀਤਾ। ਆਨੰਦ, ਆਨੰਦ ਬੁੱਧ ਧਰਮ ਦੇ ਜਿਹੜੇ ਮੁੱਢਲੇ ਪ੍ਰਚਾਰਕਾਂ ਵਿੱਚੋਂ ਨੇ। ਆਨੰਦ ਜੀ ਦਾ ਸੰਬੰਧ ਮਹਾਤਮਾ ਬੁੱਧ ਜੀ ਦੇ ਨਾਲ ਬਹੁਤ ਨੇੜਲਾ ਸੀ, ਜਿਵੇਂ ਭਾਈ ਗੁਰਦਾਸ ਜੀ ਦਾ ਗੁਰੂ ਅਰਜਨ ਸਾਹਿਬ ਜੀ ਜਾਂ ਗੁਰੂ ਰਾਮਦਾਸ ਜਾਂ ਗੁਰੂ ਅਮਰਦਾਸ ਜੀ ਦੇ ਨਾਲ ਸੀ। ਤੋ ਇਸ ਕਰਕੇ ਉਹਨਾਂ ਨੂੰ ਆਨੰਦ ਵੀ ਕਿਹਾ ਜਾਂਦਾ ਹੈ।
ਵੇਦ ਵਿਆਸ ਵਾਲਾ ਤੇ ਸੰਤ ਪੌਲ ਵਾਲਾ ਸਵਾਲ ਤੁਹਾਨੂੰ ਆਉਣਾ ਹੈ ਪੇਪਰ 'ਚ, ਯਾਦ ਰੱਖਿਓ। ਚੌਥੀ ਗੱਲ, ਅਗਲੀ ਗੱਲ, ਭਾਈ ਗੁਰਦਾਸ ਜੀ ਨੂੰ ਇਸ ਕਰਕੇ ਯਾਦ ਕੀਤਾ ਜਾਂਦਾ ਕਿ ਉਹ ਆਦਿ ਗ੍ਰੰਥ ਸਾਹਿਬ ਦੇ ਲਿਖਾਰੀ ਸਨ। ਆਦਿ ਗ੍ਰੰਥ ਸਾਹਿਬ ਦਾ ਤੁਹਾਨੂੰ ਪਤਾ ਸੋਲਾਂ ਸੌ ਚਾਰ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੰਪਾਦਨ ਕੀਤਾ ਸੀਗਾ ਰਾਮਸਰ ਸਾਹਿਬ ਦੀ ਜਗ੍ਹਾ ਤੇ, ਅੰਮ੍ਰਿਤਸਰ ਸਾਹਿਬ ਦੇ ਵਿੱਚ ਸੋਲਾਂ ਸੌ ਚਾਰ ਈਸਵੀ ਦੇ ਵਿੱਚ। ਉਹਦੇ ਜਿਹੜੇ ਲਿਖਾਰੀ ਸਨ ਭਾਈ ਸਾਹਿਬ ਭਾਈ ਗੁਰਦਾਸ ਜੀ ਸਨ। ਦੇਖੋ ਕਿੰਨੇ ਸਵਾਲ ਆਪਾਂ ਕੀਤੇ ਇਸ ਸਲਾਈਡ ਦੇ ਉੱਤੇ। ਭਾਈ ਗੁਰਦਾਸ ਜੀ ਗੁਰੂ ਅਮਰਦਾਸ ਜੀ ਦੇ ਭਤੀਜੇ ਲੱਗਦੇ ਆ। ਪੰਦਰਾਂ ਸੌ ਤਰਵੰਜਾ ਈਸਵੀ ਨੂੰ ਦੇ ਨੇੜੇ ਤੇੜੇ ਜਨਮ ਹੁੰਦਾ, ਬਾਸਰ ਕੇ ਗਿੱਲਾਂ ਪਿੰਡ ਦੇਖ ਲਿਆ। ਦਾਤਾਰ ਚੰਦ ਭੱਲਾ ਪਿਤਾ ਜੀ ਦਾ ਨਾਮ ਹੈ। ਗੁਰਮਤਿ ਦੇ ਪਹਿਲੇ ਵਿਆਖਿਆਕਾਰ ਹੈ। ਸੰਤ ਪੌਲ ਦੇ ਨਾਲ ਤੁਲਨਾਇਆ ਜਾਂਦਾ ਹੈ। ਸਿੱਖ ਧਰਮ ਦੇ ਵੇਦ ਵਿਆਸ ਵੀ ਕਿਹਾ ਜਾਂਦਾ ਤੇ ਆਦਿ ਗ੍ਰੰਥ ਸਾਹਿਬ ਦੇ ਲਿਖਾਰੀ ਸਨ। ਚੱਲਦੇ ਹਾਂ ਜੀ ਆਪਾਂ ਅਗਲੀ ਸਲਾਈਡ ਤੇ। ਕਲਾਸ ਪਸੰਦ ਆ ਰਹੀ ਹੈ, ਵਧੀਆ ਲੱਗ ਰਹੀ ਹੈ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਓ, ਦੂਜੇ ਦੋਸਤਾਂ ਤੱਕ ਜ਼ਰੂਰ ਪਹੁੰਚਾ ਦਿਓ। ਜੇ ਤੁਹਾਡਾ ਕੋਈ ਸਵਾਲ ਹੋਵੇ, ਕੁਝ ਪੁੱਛਣਾ ਦੱਸਣਾ ਹੋਵੇ ਤਾਂ ਤੁਸੀਂ ਹੇਠ ਦਿੱਤੇ ਨੰਬਰ ਦੇ ਉੱਤੇ ਵੀ ਸੰਪਰਕ ਕਰ ਸਕਦੇ ਹੋ। ਹਾਂਜੀ, ਸੋਲਾਂ ਸੌ ਚਾਰ ਦੇ ਵਿੱਚ ਆਦਿ ਗ੍ਰੰਥ ਸਾਹਿਬ ਦਾ ਸੰਪਾਦਨ ਕਾਰਜ ਕੀਤਾ ਗਿਆ, ਇਹ ਆਪਾਂ ਪੜ੍ਹ ਲਿਆ ਗੁਰੂ ਅਰਜਨ ਦੇਵ ਜੀ ਮਹਾਰਾਜ ਦੁਆਰਾ। U G C NET ਵਾਲਿਓ, ਤੁਹਾਡੇ ਲਈ ਮੈਂ ਆਦਿ ਗ੍ਰੰਥ ਸਾਹਿਬ ਤੇ ਇਕੱਲੀ ਵੱਖਰੀ ਇੱਕ ਵੀਡੀਓ ਬਣਾਉਂਗਾ, ਥਿਊਰੀ। ਤੁਹਾਨੂੰ ਮੈਂ ਆਦਿ ਗ੍ਰੰਥ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਫਰਕ ਦੱਸੂੰਗਾ ਵੀ ਆਦਿ ਗ੍ਰੰਥ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਦਾ ਫਰਕ ਕੀ ਹੈ। ਫਿਲਹਾਲ ਅਸੀਂ E T T ਉਨਾਹਠ ਚੁਰਾਨਵੇਂ ਤੇ ਫੋਕਸ ਕਰ ਰਹੇ ਹਾਂ। ਅਕਾਲ ਤਖਤ ਸਾਹਿਬ ਦੇ ਪਹਿਲੇ ਜਥੇਦਾਰ ਹੋਣ ਦਾ ਵੀ ਉਹਨਾਂ ਨੂੰ ਮਾਣ ਪ੍ਰਾਪਤ ਹੈ। ਤੁਹਾਨੂੰ ਪਤਾ ਅਕਾਲ ਤਖਤ ਸਾਹਿਬ ਦੀ ਸਿਰਜਣਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਰਵਾਈ ਸੀ। ਕਿਹਾ ਜਾਂਦਾ ਸੋਲਾਂ ਸੌ ਨੌ ਈਸਵੀ ਦੇ ਵਿੱਚ ਆਪਣੇ ਪਿਤਾ ਜੀ ਦੀ ਸ਼ਹੀਦੀ ਤੋਂ ਤਿੰਨ ਸਾਲ ਬਾਅਦ ਉਹਨਾਂ ਨੇ ਅਕਾਲ ਤਖਤ ਸਾਹਿਬ ਦਾ ਇਹ ਨਿਰਮਾਣ ਕਾਰਜ ਆਰੰਭ ਕੀਤਾ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪ ਤੇ ਬਾਬਾ ਬੁੱਢਾ ਜੀ ਨੂੰ ਨਾਲ ਲਾ ਕੇ ਉਹਨਾਂ ਨੇ ਇਹ ਕਾਰਜ ਕੀਤਾ। ਬਾਬਾ ਬੁੱਢਾ ਜੀ ਹੈੱਡ ਗ੍ਰੰਥੀ ਸੀਗੇ ਸ੍ਰੀ ਹਰਿਮੰਦਰ ਸਾਹਿਬ ਜੀ ਦੇ, ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਦੇ ਸੀ। ਭਾਈ ਗੁਰਦਾਸ ਜੀ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਕਾਲ ਤਖਤ ਸਾਹਿਬ ਜੀ ਦੀ ਸੇਵਾ ਸੌਂਪੀ ਸੀ ਮੁਖੀ ਵਜੋਂ। ਭਾਈ ਗੁਰਦਾਸ ਸਾਹਿਬ ਜੀ ਦੀਆਂ ਉਨਤਾਲੀ ਵਾਰਾਂ ਸਾਨੂੰ ਮਿਲਦੀਆਂ ਨੇ, ਬਾਣੀ ਹੈ ਉਹਨਾਂ ਦੀ ਉਨਤਾਲੀ ਵਾਰਾਂ। ਯਾਦ ਰੱਖੋ ਕਿੰਨੀਆਂ ਵਾਰਾਂ? ਉਨਤਾਲੀ। ਵੈਸੇ ਵਾਰਾਂ ਚਾਲੀ ਨੇ, ਵੈਸੇ ਵਾਰਾਂ ਚਾਲੀ ਨੇ, ਪਰ ਸਿਲੇਬਸ ਪਰ ਜਿਹੜੀਆਂ ਸਾਡੀਆਂ ਕਿਤਾਬਾਂ ਨੇ ਨਾ ਉੱਥੇ ਉਨਤਾਲੀ ਵਾਰਾਂ ਹੀ ਮੈਂਸ਼ਨ ਕੀਤੀਆਂ ਜਾਂਦੀਆਂ। ਇਸ ਕਰਕੇ ਤੁਹਾਨੂੰ ਮੈਂ ਇੱਥੇ ਉਨਤਾਲੀ ਕਰਵਾ ਰਿਹਾ ਹਾਂ। ਇੱਕ ਗੱਲ ਜ਼ਰੂਰ ਹੈ ਕਿ ਜੇ ਉੱਥੇ ਆਪਸ਼ਨ ਚਾਲੀ ਦੀ ਆਵੇ, ਉਨਤਾਲੀ ਦੀ ਨਾ ਆਵੇ, ਫਿਰ ਤੁਸੀਂ ਚਾਲੀ ਦੀ ਆਪਸ਼ਨ ਦੇ ਨਾਲ ਜਾਓਗੇ, ਫਿਰ ਤੁਸੀਂ ਕਿਸੇ ਵੀ ਗੱਲ ਤੋਂ ਕਨਫਿਊਜ਼ ਨਹੀਂ ਹੋਣਾ। ਆਸ ਹੈ ਕਿ ਤੁਹਾਨੂੰ ਇਹ ਗੱਲ ਵੀ ਚੰਗੀ ਤਰ੍ਹਾਂ ਸਮਝ ਆ ਗਈ ਹੋਵੇਗੀ। ਅਗਲੀ ਗੱਲ, ਭਾਈ ਗੁਰਦਾਸ ਜੀ ਦੀ ਬਾਣੀ ਨੂੰ ਵੈਸੇ ਤਾਂ ਓਵਰਆਲ ਆਪਾਂ ਕਹਿ ਦਿੰਦੇ ਬਾਣੀ ਨੂੰ ਗੁਰਬਾਣੀ ਦੀ ਕੁੰਜੀ ਕਿਹਾ ਗਿਆ ਹੈ, ਪਰ ਵਿਦਵਾਨ ਕਹਿੰਦੇ ਆ ਵੀ ਉਹਨਾਂ ਦੀਆਂ ਵਾਰਾਂ ਨੂੰ ਗੁਰਬਾਣੀ ਦੀ ਕੁੰਜੀ ਕਿਹਾ ਗਿਆ। ਗੁਰਬਾਣੀ ਦੀ ਕੁੰਜੀ ਭਾਵ ਕਿ ਜੇਕਰ ਭਾਈ ਗੁਰਦਾਸ ਜੀ ਦੀ ਬਾਣੀ ਨੂੰ ਸਮਝਾਂਗੇ, ਫਿਰ ਸਾਡੇ ਦਿਮਾਗ ਦਾ ਜਿਹੜਾ ਹੈ ਉਹ ਖੁੱਲ੍ਹ ਜਾਵੇਗਾ, ਸਾਡੀ ਸਮਝ ਵਾਈਡ ਹੋ ਜਾਵੇਗੀ, ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਮਝਣ ਦੇ ਵਿੱਚ, ਗੁਰੂ ਸਾਹਿਬ ਜੀ ਦੀ ਫਿਲਾਸਫੀ ਨੂੰ ਸਮਝਣ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਮਦਦ ਮਿਲੇਗੀ। ਆਸ ਹੈ ਕਿ ਤੁਹਾਨੂੰ ਇਹ ਵੀ ਗੱਲ ਸਮਝ ਆ ਗਈ ਹੋਵੇਗੀ। ਅੱਗੇ ਆ ਜਾਓ। ਤਿੰਨ ਭਾਸ਼ਾਵਾਂ ਦੀ ਵਰਤ, ਮਤਲਬ ਉਹਨਾਂ ਦੀ ਜਿਹੜੀ ਬਾਣੀ ਹੈ ਸਾਨੂੰ ਤਿੰਨਾਂ ਭਾਸ਼ਾਵਾਂ 'ਚ ਮਿਲਦੀ ਹੈ। ਪੰਜਾਬੀ 'ਚ ਮਿਲਦੀ ਹੈ, ਬ੍ਰਜ ਭਾਸ਼ਾ 'ਚ ਮਿਲਦੀ ਹੈ ਐਂਡ ਸੰਸਕ੍ਰਿਤ ਭਾਸ਼ਾ 'ਚ ਮਿਲਦੀ ਆ। ਪੰਜਾਬੀ ਦੇ ਵਿੱਚ ਉਹਨਾਂ ਦੀਆਂ ਉਨਤਾਲੀ ਜਾਂ ਚਾਲੀ ਵਾਰਾਂ ਮਿਲਦੀਆਂ। ਬ੍ਰਜ ਭਾਸ਼ਾ, ਬ੍ਰਜ ਹੈ, ਬ੍ਰਿਜ ਨਹੀਂ, ਬ੍ਰਜ ਭਾਸ਼ਾ ਦੇ ਵਿੱਚ ਛੇ ਸੌ ਪਝੱਤਰ ਕਬਿਤ ਸਵਈਏ ਮਿਲਦੇ ਆ ਤੇ ਸੰਸਕ੍ਰਿਤ ਭਾਸ਼ਾ ਦੇ ਵਿੱਚ ਛੇ ਸ਼ਲੋਕ ਮਿਲਦੇ ਆ। ਇਹ ਇਕਤਾਲੀ ਇਕਾਹਠ ਦੇ ਵਿੱਚ ਵੀ ਮੇਰਾ ਖਿਆਲ ਇਸੇ ਤਰ੍ਹਾਂ ਦਾ ਸਵਾਲ ਆਇਆ ਸੀ ਕਿ ਭਾਈ ਗੁਰਦਾਸ ਜੀ ਦੀ ਬਾਣੀ ਕਿੰਨੀਆਂ ਭਾਸ਼ਾਵਾਂ ਦੇ ਵਿੱਚ ਸਾਨੂੰ ਪ੍ਰਾਪਤ ਹੈ। ਆਸ ਹੈ ਕਿ ਤੁਹਾਨੂੰ ਇਹ ਵੀ ਗੱਲ ਚੰਗੀ ਤਰ੍ਹਾਂ ਸਮਝ ਆ ਗਈ ਹੋਵੇਗੀ। ਬਿਨਾਂ ਕਿਸੇ ਦੇਰੀ ਤੋਂ ਅੱਗੇ ਚੱਲਦੇ ਹਾਂ ਕਿ ਭਾਈ ਗੁਰਦਾਸ ਜੀ ਦੀਆਂ ਜਿਹੜੀਆਂ ਉਹ ਉਨਤਾਲੀ ਜਾਂ ਚਾਲੀ ਵਾਰਾਂ ਨੇ, ਉਨਤਾਲੀ ਜਾਂ ਚਾਲੀ ਵਾਰਾਂ ਨੇ, ਉਹਨਾਂ ਦਾ ਰਸ ਕਿਹੜਾ ਹੈ, ਉਹ ਕਿਸ ਵਿਸ਼ੇ ਦੀਆਂ ਵਾਰਾਂ ਨੇ? ਅਧਿਆਤਮਿਕ ਵਾਰਾਂ ਨੇ। ਅਧਿਆਤਮਿਕ ਵਾਰਾਂ ਜਾਂ ਉਹਨਾਂ ਨੂੰ ਆਪਾਂ ਕਹਿੰਦੇ ਸ਼ਾਂਤਮਈ ਵਾਰਾਂ ਜਾਂ ਸ਼ਾਂਤ ਰਸੀ ਵਾਰਾਂ, ਸ਼ਾਂਤ ਰਸ ਵਾਲੀਆਂ ਵਾਰਾਂ ਨੇ। ਭਾਈ ਗੁਰਦਾਸ ਜੀ ਦੀਆਂ ਵਾਰਾਂ ਸ਼ਾਂਤ ਰਸੀ ਵਾਰਾਂ ਨੇ, ਯਾਦ ਰੱਖਿਓ। ਤੋ ਮੈਂ ਦੇਖ ਰਿਹਾ ਹਾਂ ਜੋ ਡੇਟਾ ਸਾਡੇ ਕੋਲ ਪੰਜਾਬ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਕਿਤਾਬ ਤੇ ਦਿੱਤਾ ਹੋਇਆ ਨਾ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਉਹਦੇ ਵਿੱਚ ਇੱਕ ਤਾਂ ਉਹਨਾਂ ਨੇ ਕਿਹਾ ਕਿ ਭਾਈ ਗੁਰਦਾਸ ਜੀ ਦਾ ਜਿਹੜਾ ਘਰਾਣਾ ਉਹ ਭੱਲਾ ਹੈ। ਤੁਹਾਨੂੰ ਇਹ ਸਵਾਲ ਆ ਸਕਦਾ, ਘਰਾਣਾ ਭੱਲਾ ਹੈ। ਫਿਰ ਭਾਈ ਗੁਰਦਾਸ ਜੀ ਗੁਰੂ ਅਮਰਦਾਸ ਜੀ ਦੇ ਭਤੀਜੇ ਹਨ। ਇਹ ਦੋ ਗੱਲਾਂ ਆਪਾਂ ਆਲਰੇਡੀ ਗੱਲ ਕਰ ਚੁੱਕੇ ਹਾਂ। ਇਸ ਤੋਂ ਇਲਾਵਾ ਸਿੱਖ ਮਤ ਦੇ ਪ੍ਰਚਾਰ ਪ੍ਰਸਾਰ ਵਾਸਤੇ ਭਾਰਤ ਪੰਜਾਬ ਤੋਂ ਬਾਹਰ ਗਏ, ਆਗਰੇ ਵੀ ਗਏ, ਬਨਾਰਸ ਵੀ ਗਏ, ਉਜੈਨ ਵੀ ਗਏ, ਪੰਜਾਬ ਤੋਂ ਬਾਹਰ ਵੀ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਗਏ। ਸਾਰਾ ਜੀਵਨ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਸਮਰਪਿਤ ਕੀਤਾ। ਤੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਕਿਤਾਬ ਦੇ ਵਿੱਚ ਚਾਲੀ ਵਾਰਾਂ ਮੈਂਸ਼ਨ ਨੇ, ਯਾਦ ਰੱਖਿਓ, ਚਾਲੀ ਵਾਰਾਂ ਨੇ। ਉਹਨਾਂ ਨੇ ਉੱਥੇ ਚਾਲੀ ਵਾਰਾਂ ਕਹੀਆਂ ਨੇ, ਤੋ ਤੁਸੀਂ ਉਸ ਦੇ ਵੀ ਅਨੁਸਾਰ ਚਾਲੀ ਵਾਰਾਂ ਤਿਆਰ ਕਰ ਸਕਦੇ ਹੋ। ਤੇ ਜਿਹੜੀ ਭਾਸ਼ਾ ਹੈ ਭਾਈ ਸਾਹਿਬ ਦੀਆਂ ਵਾਰਾਂ ਦੀ, ਉਹ ਹੈ ਟਕਸਾਲੀ ਪੰਜਾਬੀ। ਟਕਸਾਲੀ ਪੰਜਾਬੀ। ਇਹ ਉਹ ਗੱਲਾਂ ਨੇ ਜਿਹੜੀਆਂ ਮੈਂ ਤੁਹਾਨੂੰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਕਿਤਾਬ ਦੇ ਵਿੱਚੋਂ ਦੱਸ ਰਿਹਾ, ਤਾਂ ਕਿ ਤੁਸੀਂ ਕਿਸੇ ਤਰ੍ਹਾਂ ਦਾ ਭੁਲੇਖਾ ਨਾ ਪਾਓ ਖਾਓ। ਉਹਨਾਂ ਨੇ ਪੰਜ ਸੌ ਛਪੰਜਾ ਕਬਿੱਤ ਸਵਈਆਂ ਦੀ ਗਿਣਤੀ ਦੱਸੀ ਹੈ, ਪੰਜ ਸੌ ਛਪੰਜਾ ਕਬਿੱਤ ਜਿਹੜੇ ਕਿ ਬ੍ਰਜ ਭਾਸ਼ਾ ਦੇ ਵਿੱਚ ਹੈ।
ਇਹ ਤੁਸੀਂ ਯਾਦ ਰੱਖੋ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਭਾਈ ਸਾਹਿਬ ਦੀ ਸਾਰੀ ਰਚਨਾ ਨੂੰ ਗੁਰਬਾਣੀ ਦੀ ਕੁੰਜੀ ਕਿਹਾ ਜਾਂਦਾ। ਸਾਰੀ ਰਚਨਾ ਨੂੰ ਉਹਨਾਂ ਨੇ ਵਾਰਾਂ ਮੈਂਸ਼ਨ ਨਹੀਂ ਕੀਤੀਆਂ, ਗੁਰਬਾਣੀ ਦੀ ਕੁੰਜੀ ਯਾਨੀ ਕਿ ਭਾਈ ਸਾਹਿਬ ਦੀ ਸਾਰੀ ਰਚਨਾ। ਆਜੋ ਮੈਂ ਤੁਹਾਨੂੰ ਇਹ ਉਹ ਗੱਲਾਂ ਨੇ ਜਿਹੜੀਆਂ ਪੰਜਾਬ ਸਕੂਲ ਐਜੂਕੇਸ਼ਨ ਵਾਲਿਆਂ ਨੇ ਆਪਣੀ ਕਿਤਾਬ ਦੇ ਵਿੱਚ ਮੈਂਸ਼ਨ ਕੀਤੀਆਂ ਨੇ। ਮੈਂ ਦੁਬਾਰਾ ਦੱਸਦਾ, ਉਹ ਕਹਿੰਦੇ ਘਰਾਣਾ ਜਿਹੜਾ ਹੈ ਭੱਲਾ ਹੈ, ਭਤੀਜੇ ਨੇ ਗੁਰੂ ਅਮਰਦਾਸ ਜੀ ਦੇ। ਆਗਰੇ, ਬਨਾਰਸ ਤੇ ਉਜੈਨ ਪ੍ਰਚਾਰ ਪ੍ਰਸਾਰ ਵਾਸਤੇ ਗਏ, ਚਾਲੀ ਵਾਰਾਂ ਨੇ, ਭਾਸ਼ਾ ਟਕਸਾਲੀ ਪੰਜਾਬੀ ਹੈ, ਪੰਜ ਸੌ ਛਪੰਜਾ ਕਬਿੱਤ ਨੇ, ਰਚਨਾ ਜਿਹੜੀ ਸਮੁੱਚੀ ਉਸ ਨੂੰ ਹੀ ਗੁਰਬਾਣੀ ਦੀ ਕੁੰਜੀ ਕਿਹਾ ਜਾਂਦਾ ਹੈ। ਇੱਥੇ ਆਪਾਂ ਉਹ ਗੱਲਾਂ ਕਰ ਲਈਆਂ ਨੇ, ਅੱਗੇ ਆ ਜਾਓ ਜੀ। ਤੋ ਇੱਥੇ ਆਪਾਂ ਚਾਲੀ ਨੂੰ ਜ਼ਿਆਦਾ ਠੀਕ ਮੰਨੀਏ, ਠੀਕ ਹੈ ਜੀ। ਤੇ ਉਹਨਾਂ ਨੇ ਪੰਜ ਸੌ ਛਪੰਜਾ ਕਬਿੱਤ ਸਵਈਏ, ਵੈਸੇ ਛੇ ਸੌ ਪਝੱਤਰ ਗਿਣਤੀ ਮਿਲਦੀ ਆ, ਪਰ ਪੰਜਾਬ ਸਕੂਲ ਵਾਲਿਆਂ ਨੇ ਪੰਜ ਸੌ ਛਪੰਜਾ ਦਿੱਤੇ ਆ। ਇਹ ਵੀ ਮੈਂ ਤੁਹਾਨੂੰ ਦੋਨੋਂ ਫਰਕ ਦੱਸ ਦਿੱਤੇ, ਇਹ ਤੁਸੀਂ ਆਪਣੇ ਤਰੀਕੇ ਨਾਲ ਹੁਣ ਦੇਖ ਲਿਓ, ਜਿਹੜੀ ਆਪਸ਼ਨ ਆਵੇ ਉਹ ਲਾ ਦੇਣੀ ਆ। ਹਾਂਜੀ, ਭਾਈ ਸਾਹਿਬ ਦੀ ਪਹਿਲੀ ਵਾਰ ਬੜੀ ਇੰਪੋਰਟੈਂਟ ਹੈ ਤੁਹਾਡੇ ਪੇਪਰ ਦੇ ਵਿੱਚ, ਇਹਦੇ ਚੋਂ ਸਵਾਲ ਆਉਣੇ ਆ ਕਿ ਪਹਿਲੀ ਵਾਰ ਦਾ ਵਿਸ਼ਾ ਕੀ ਹੈ? ਗੁਰੂ ਨਾਨਕ ਸਾਹਿਬ ਜੀ ਦਾ ਜੀਵਨ ਬਿੰਬ। ਗੁਰੂ ਸਾਹਿਬ ਜੀ ਦੀ ਜਿਹੜੀ ਜੀਵਨ ਬਿੰਬ, ਜੀਵਨ ਤਸਵੀਰ ਹੈ, ਉਸ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਭਾਈ ਸਾਹਿਬ ਨੇ ਪੇਸ਼ ਕੀਤਾ। ਔਰ ਇਹ ਜਿਹੜੀ ਜੀਵਨ ਦੀ ਉਹਨਾਂ ਦੀ ਤਸਵੀਰ ਹੈ ਜਾਂ ਕਹਿ ਲਓ ਸੰਖੇਪ ਇਤਿਹਾਸ ਹੈ, ਸੰਖੇਪ ਇਤਿਹਾਸ ਇਸ ਵਾਰ ਦੇ ਵਿੱਚ ਪੇਸ਼ ਕੀਤਾ ਗਿਆ, ਸੰਖੇਪ ਇਤਿਹਾਸ। ਔਰ ਇਹਦੇ 'ਚ ਇਕੱਲਾ ਉਹ ਨਹੀਂ, ਭਾਈ ਸਾਹਿਬ ਨੇ ਆਪਣੇ ਸਮੇਂ ਤੱਕ ਦੇ ਛੇ ਗੁਰੂ ਸਾਹਿਬਾਨਾਂ ਬਾਰੇ, ਛੇ ਗੁਰੂਆਂ ਬਾਰੇ ਇੱਕ ਇੱਕ ਪੌੜੀ, ਬਾਕੀ ਪੰਜਾਂ ਬਾਰੇ ਵੀ ਇੱਕ ਇੱਕ ਪੌੜੀ ਲਿਖੀ ਹੈ। ਜਿਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਬਾਰੇ ਮਸ਼ਹੂਰ ਹੈ ਕਿ ਉਹਨਾਂ ਨੇ ਲਿਖਿਆ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਇਹ ਉਹਨਾਂ ਦੀ ਇਸੇ ਵਾਰ ਦੇ ਵਿੱਚੋਂ ਲਈ ਗਈ ਬਾਣੀ ਹੈ। ਹਾਂਜੀ, ਇਸ ਵਾਰ ਦੀ ਸ਼ੁਰੂਆਤ ਮੰਗਲਾਚਰਨ ਤੋਂ ਹੁੰਦੀ ਹੈ। ਮੰਗਲ ਚਰਨ ਕੀ ਹੁੰਦਾ ਹੈ ਕਿ ਆਪਣੇ ਰੱਬ ਪ੍ਰਮਾਤਮਾ ਨੂੰ ਯਾਦ ਕਰਨਾ ਕੋਈ ਵੀ ਕੰਮ ਕਰਨ ਤੋਂ ਪਹਿਲਾਂ, ਜਿਸ ਨੂੰ ਇੱਕ ਤਰ੍ਹਾਂ ਨਾਲ ਆਪਾਂ ਅਰਦਾਸ ਕਹਿ ਸਕਦੇ ਹਾਂ। ਤੇ ਉਹਨਾਂ ਦੀ ਮੰਗਲਾਚਰਨ ਦੀ ਤੁਕ ਹੈ, ਨਮਸਕਾਰ ਗੁਰਦੇਵ ਕੋ ਸਤਿਨਾਮ ਜਿਸ ਮੰਤਰ ਦ੍ਰਿੜਾਇਆ। ਇਹ ਉਹਨਾਂ ਦੀ ਮੰਗਲਾਚਰਨ ਦੀ ਤੁਕ ਹੈ, ਯਾਦ ਰੱਖਿਓ। ਕੁੱਲ ਪੌੜੀਆਂ ਪਹਿਲੀ ਵਾਰ ਦੀਆਂ ਉਣੰਜਾ ਨੇ। ਵੀਹ ਪੌੜੀਆਂ ਵਿੱਚ ਗੁਰੂ ਨਾਨਕ ਦੇਵ ਜੀ ਦਾ ਜੀਵਨ, ਇਹ ਤੁਹਾਡਾ ਸਵਾਲ ਹੈ, ਐਮ ਸੀ ਕਿਊ ਦੇ ਵਿੱਚ ਸ਼ਾਮਲ ਕਰੋ। ਉਣੰਜਾ ਨੰਬਰ, ਕੁੱਲ ਪੌੜੀਆਂ ਉਣੰਜਾ ਨੇ, ਵੀਹ ਪੌੜੀਆਂ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਜੀਵਨ ਹੈ। ਬਾਕੀ ਪੌੜੀਆਂ ਵਿੱਚ ਸ੍ਰਿਸ਼ਟੀ ਰਚਨਾ, ਅਵਤਾਰਾਂ ਬਾਰੇ, ਧਰਮਾਂ ਬਾਰੇ, ਯੁੱਗਾਂ ਬਾਰੇ, ਆਪਣੇ ਸਮੇਂ ਦੇ ਪੁਰਾਣ ਮਤਲਬ ਜੋ ਉੱਥੇ ਮਾਨਤਾਵਾਂ ਚੱਲ ਰਹੀਆਂ ਸੀ ਉਸ ਸਮੇਂ, ਉਹਨਾਂ ਬਾਰੇ ਹੈ। ਬਾਕੀ ਮੇਨ ਇਹਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਬਾਰੇ ਹੈ। ਤੋ ਇਸ ਕਰਕੇ ਜੋ ਇਤਿਹਾਸ ਇੱਕ ਤਰ੍ਹਾਂ ਨਾਲ ਸੰਖੇਪ ਰੂਪ 'ਚ ਪੇਸ਼ ਕੀਤਾ ਭਾਈ ਸਾਹਿਬ ਨੇ। ਇੱਕ ਗੱਲ ਯਾਦ ਰੱਖੋ ਵੀ ਭਾਈ ਸਾਹਿਬ ਦੀ ਵਾਰਾਂ ਦਾ ਜਿਹੜਾ ਛੰਦ ਕਿਹੜਾ ਹੈ, ਉਹ ਨਿਸ਼ਾਨੀ ਛੰਦ ਹੈ। ਇਹ ਵੱਖਰਾ ਸਵਾਲ ਹੈ, ਇਹਨੂੰ ਤਿਆਰ ਕਰ ਲਿਓ। ਨਿਸ਼ਾਨੀ ਛੰਦ ਹੈ। ਨਿਸ਼ਾਨੀ ਛੰਦ ਦਾ ਜਿਹੜਾ ਤੁਕਾਂਤ ਮੇਲ ਹੁੰਦਾ ਹੈ ਉਹ ਅਖੀਰ ਤੇ ਹੁੰਦਾ ਹੈ, ਅਖੀਰ ਤੇ ਹੁੰਦਾ ਤੁਕਾਂਤ ਮੇਲ। ਠੀਕ ਹੈ, ਤੁਕਾਂਤ ਮੇਲ ਕਿੱਥੇ ਰਲਦਾ? ਅਖੀਰ ਤੇ। ਹਾਂਜੀ, ਦਸਵੀਂ ਵਾਰ, ਦਸਵੀਂ ਵਾਰ ਭਗਤਾਂ ਦੀ ਵਾਰ ਹੈ ਪਿਆਰਿਓ, ਭਗਤਾਂ ਦੀ ਵਾਰ ਯਾਦ ਰੱਖਿਓ। ਭਗਤਾਂ ਦੀ ਵਾਰ ਮਿਥਿਹਾਸਕ ਭਗਤ ਜਿਵੇਂ ਧਰੂ, ਪ੍ਰਹਿਲਾਦ, ਸੁਦਾਮਾ ਆਦਿ ਜਿਹੜੇ ਪੁਰਾਣੇ ਭਗਤ ਸੀਗੇ, ਪੁਰਾਣਿਕ ਪੁਰਾਣਾਂ ਚ ਵਿੱਚ ਜਿਨ੍ਹਾਂ ਦਾ ਜ਼ਿਕਰ ਆਉਂਦਾ ਉਹਨਾਂ ਬਾਰੇ, ਤੇ ਜਿਹੜੇ ਇਤਿਹਾਸਕ ਭਗਤ ਕਬੀਰ ਸਾਹਿਬ, ਰਵਿਦਾਸ, ਸੈਨ ਤੇ ਤਰਲੋਚਨ ਜੀ ਬਾਰੇ, ਉਹਨਾਂ ਬਾਰੇ ਆਪਣਾ ਵੇਰਵਾ ਭਾਈ ਸਾਹਿਬ ਨੇ ਦੱਸਿਆ। ਤੇਈ ਪੌੜੀਆਂ ਨੇ। ਭਗਤਾਂ ਦਾ ਸੰਖੇਪ ਜੀਵਨ ਪੇਸ਼ ਕਰਨ ਕਰਕੇ ਵਾਰ ਦਾ ਨਾਮ ਹੈ ਭਗਤਾਂ ਦੀ ਵਾਰ। ਅੱਗੇ ਆ ਜਾਓ ਜੀ, ਗਿਆਰ੍ਹਵੀਂ ਵਾਰ ਗੁਰਸਿੱਖਾਂ ਦੀ ਵਾਰ ਹੈ। ਪਹਿਲਾਂ ਭਗਤ ਹੈ ਪੁਰਾਣੇ, ਫਿਰ ਉਹਦੇ ਬਾਅਦ ਗੁਰਸਿੱਖਾਂ ਦਾ ਜ਼ਿਕਰ ਹੈ। ਇਹ ਸਿੱਖ ਕੌਣ ਨੇ? ਇਹ ਸਿੱਖ ਨੇ ਜਿਹੜੇ ਪਹਿਲੇ ਗੁਰੂ ਸਾਹਿਬ ਤੋਂ ਲੈ ਕੇ ਛੇਵੇਂ ਗੁਰੂ ਸਾਹਿਬ ਤੱਕ ਦੇ ਇਤਿਹਾਸਕ ਸਿੱਖ ਹੈ, ਜਿਵੇਂ ਬਾਬਾ ਬੁੱਢਾ ਜੀ, ਭਾਈ ਬਿਧੀ ਚੰਦ ਜੀ, ਭਾਈ ਲੱਖੂ ਜੀ, ਭਾਈ ਮਰਦਾਨਾ ਜੀ, ਭਾਈ ਲਾਲੋ ਜੀ, ਜਿਹੜੇ ਮਹਾਰਾਜ ਦੇ ਪੁਰਾਣੇ ਸਿੱਖ ਸੀ, ਉਹਨਾਂ ਬਾਰੇ ਭਾਈ ਸਾਹਿਬ ਨੇ ਥੋੜ੍ਹਾ ਥੋੜ੍ਹਾ ਜ਼ਿਕਰ ਕੀਤਾ, ਉਹਨਾਂ ਨੂੰ ਇੱਕ ਤਰ੍ਹਾਂ ਨਾਲ ਯਾਦ ਕੀਤਾ, ਸ਼ਰਧਾਂਜਲੀ ਦਿੱਤੀ ਹੈ। ਸਿੱਖਾਂ ਦੀ ਭਗਤ ਮਾਲਾ ਇਸ ਨੂੰ ਭਾਈ ਮਨੀ ਸਿੰਘ ਜੀ ਨੇ ਨਾਮ ਦਿੱਤਾ ਕਿ ਇਹ ਵਾਰ ਸਿੱਖਾਂ ਦੀ ਭਗਤ ਮਾਲਾ ਹੈ। ਜਿਹੜੀ ਜਿਹੜੀ ਵਾਰ ਆ ਹੈ ਇਹ ਭਗਤ ਰਤਨਾਵਲੀ ਇਸ ਨੂੰ ਕਿਹਾ ਜਾਂਦਾ। ਇਹ ਵੀ ਭਾਈ ਗੁਰਦਾਸ ਜੀ ਨੇ ਜਦੋਂ ਟੀਕਾ ਕੀਤਾ ਤਾਂ ਉਹਨਾਂ ਨੇ ਇਸ ਨੂੰ ਨਾਮ ਦਿੱਤਾ ਭਗਤ ਰਤਨਾਵਲੀ। ਹੁਣ ਇੱਕ ਸਵਾਲ ਤੁਹਾਡੇ ਲਈ ਮੈਂ ਛੱਡ ਦਿੰਦਾ ਵੀ ਗਿਆਨ ਰਤਨਾਵਲੀ ਕਿਸ ਵਾਰ ਨੂੰ ਕਿਹਾ ਜਾਂਦਾ? ਗਿਆਨ ਰਤਨਾਵਲੀ, ਇਹਦੀਆਂ ਪੌੜੀਆਂ ਇਕੱਤੀ ਨੇ, ਭਾਵੇਂ ਨਾ ਯਾਦ ਰੱਖੋ। ਇਤਿਹਾਸਕ ਮਹੱਤਵ ਵਾਲੀ ਵਾਰ ਹੈ। ਪਹਿਲੇ ਛੇ ਗੁਰੂਆਂ ਦੇ ਸਿੱਖਾਂ ਬਾਰੇ ਜਾਣਕਾਰੀ ਸਾਨੂੰ ਕਿਸ ਵਾਰ ਵਿੱਚੋਂ ਮਿਲਦੀ ਆ? ਗਿਆਰ੍ਹਵੀਂ ਵਾਰ ਦੇ ਵਿੱਚੋਂ ਮਿਲਦੀ ਆ। ਇਹ ਯਾਦ ਰੱਖੋਗੇ ਤੁਸੀਂ, ਇੱਥੋਂ ਤੁਹਾਨੂੰ ਸਵਾਲ ਸੈੱਟ ਹੋ ਕੇ ਆਉਣਾ ਕਿ ਸਤਾਈਵੀਂ ਵਾਰ ਕਿਸ ਦੇ ਬਾਰੇ ਹੈ। ਇਹਦੀਆਂ ਕੁੱਲ ਪੌੜੀਆਂ ਤੇਈ ਨੇ, ਯਾਦ ਨਾ ਰੱਖੋ ਕੋਈ ਚੱਕਰ ਨਹੀਂ, ਪਰ ਆਹ ਯਾਦ ਰੱਖਿਓ ਇਹਦੇ ਵਿੱਚ ਪ੍ਰੀਤ ਜੋੜਿਆਂ ਦਾ ਜ਼ਿਕਰ ਹੈ। ਪ੍ਰੀਤ ਜੋੜਿਆਂ ਬਾਰੇ ਹੀਰ ਰਾਂਝਾ, ਸੱਸੀ ਪੁੰਨੂ, ਸੋਰਠ ਬੀਜਾ, ਸੋਹਣੀ ਮਹੀਂਵਾਲ ਬਾਰੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਸਤਾਈਵੀਂ ਵਾਰ ਦੇ ਵਿੱਚ ਜ਼ਿਕਰ ਕੀਤਾ। ਇਹ ਤੁਹਾਡਾ ਯੂ ਜੀ ਸੀ ਦੇ ਵਿੱਚ ਵੀ ਸਵਾਲ ਪੁੱਛਦੇ ਆ, master cadre ਦੇ ਵਿੱਚ ਵੀ ਸਵਾਲ ਪੁੱਛਿਆ ਜਾ ਸਕਦਾ ਹੈ। ਗਿਆਨ ਰਤਨਾਵਲੀ ਪਹਿਲੀ ਵਾਰ ਨੂੰ ਕਿਹਾ ਜਾਂਦਾ, ਜਿਹੜਾ ਮੈਂ ਤੁਹਾਨੂੰ ਕਿਹਾ ਸੀ ਭਾਈ ਮਨੀ ਸਿੰਘ ਜੀ ਨੇ ਨਾਮ ਦਿੱਤਾ ਜਦੋਂ ਭਾਈ ਮਨੀ ਸਿੰਘ ਜੀ ਨੇ ਟੀਕਾਕਾਰੀ ਕੀਤੀ ਹੈ। ਡਾਕਟਰ ਮੋਹਨ ਸਿੰਘ ਦੀਵਾਨਾ ਨੇ, ਸੋਹਣ ਸਿੰਘ ਨਹੀਂ, ਮੋਹਨ ਸਿੰਘ ਦੀਵਾਨਾ ਨੇ ਉਹਨਾਂ ਨੂੰ ਸੰਤਪਾਲ ਕਿਹਾ ਸੀਗਾ, ਜਿਹੜੀ ਕਿ ਮੈਂ ਵਿਆਖਿਆ ਪਿੱਛੇ ਕਰ ਚੁੱਕਿਆ।
ਹੁਣ ਸਾਡਾ ਜਿਹੜਾ ਟੈਂਥ ਦੇ ਸਿਲੇਬਸ ਦੇ ਵਿੱਚ ਭਾਈ ਸਾਹਿਬ ਦੀ ਕਵਿਤਾ ਲੱਗੀ ਉਹਦੇ ਵਿੱਚੋਂ ਹੈ। ਇੱਕ ਤਾਂ ਪਹਿਲੀ ਵਾਰ ਵਿੱਚੋਂ ਪੌੜੀ ਹੈ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਇਹ ਵਾਲੀ ਪੌੜੀ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਸਤਾਈਵੀਂ ਪੌੜੀ ਹੈ ਵਾਰ ਦੀ, ਇਹ ਤੁਹਾਨੂੰ ਸਿਲੇਬਸ ਦੇ ਵਿੱਚ ਸ਼ਾਮਲ ਹੈ। ਯਾਨੀ ਕਿ ਇਸ ਵਾਰ ਦਾ, ਇਸ ਪੌੜੀ ਦਾ ਵਿਸ਼ਾ ਕੀ ਹੈ? ਗੁਰੂ ਸਾਹਿਬ ਜੀ ਦਾ ਆਗਮਨ, ਗੁਰੂ ਨਾਨਕ ਦੇਵ ਜੀ ਦਾ ਸੰਸਾਰ ਤੇ ਆਉਣਾ, ਗੁਰੂ ਨਾਨਕ ਦੇਵ ਜੀ ਦਾ ਜੋ ਪ੍ਰਕਾਸ਼ ਹੈ ਉਹਦੇ ਬਾਰੇ ਭਾਈ ਸਾਹਿਬ ਜੀ ਸਾਨੂੰ ਸੰਖੇਪ ਰੂਪ 'ਚ ਦੱਸਦੇ ਹੈ। ਤਾਂ ਗੁਰੂ ਸਾਹਿਬ ਦਾ ਆਗਮਨ। ਉਸ ਤੋਂ ਬਾਅਦ ਉਹਨਾਂ ਦੀ ਅਗਲੀ ਕਵਿਤਾ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ। ਇਹ ਜਿਹੜੀ ਪੌੜੀ ਹੈ, ਇਸ ਪੌੜੀ ਤੋਂ ਭਾਈ ਸਾਹਿਬ ਨੇ ਆਪਣੇ ਜਿਹੜਾ ਗੁਰੂ ਦਾ ਸਿੱਖ ਹੈ ਉਹਦੇ ਵਾਸਤੇ ਜੋ ਮਰਿਆਦਾ ਹੈ ਗੁਰੂ ਘਰ ਦੀ ਉਹ ਦ੍ਰਿੜ ਕਰਵਾਈ ਹੈ ਵੀ ਜਿਹੜਾ ਗੁਰੂ ਦਾ ਸਿੱਖ ਹੈ ਪੰਜਾਂ ਵਿਕਾਰਾਂ ਤੋਂ ਸੁਚੇਤ ਰਵੇ, ਪੰਜਾਂ ਦੋਸ਼ਾਂ ਤੋਂ। ਇਹਦੇ ਵਿੱਚ ਸਾਰਾ ਦੱਸਿਆ, ਇੱਕ ਤਾਂ ਪਰਾਇਆ ਰੂਪ, ਪਰਾਇਆ ਧਨ, ਮੋਹ ਤੇ ਉਸਤਤ ਨਿੰਦਾ ਤੋਂ ਬਚਣਾ, ਹੰਕਾਰ ਤੋਂ ਬਚਣਾ, ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚ ਕੇ ਰਾਜਾ ਜੋਗੀ ਹੋਵੇ। ਤੇ ਰਾਜਾ ਜੋਗੀ ਕਿਵੇਂ ਹੋ ਹੋ ਸਕਦਾ ਹੈ? ਆਖਰੀ ਤੁਕ ਹੈ ਸਾਧ ਸੰਗਤ ਵਿਟੋਂ ਕੁਰਬਾਨ ਹੈ। ਉਹ ਕਹਿੰਦੇ ਹੈ ਕਿ ਗੁਰੂ ਦੀ ਸੰਗਤ ਦੀ ਕਿਰਪਾ ਨਾਲ ਉਹ ਮਨੁੱਖ ਗੁਰਸਿੱਖ ਹੈ, ਉਹਦੇ ਉੱਪਰ ਕਿਰਪਾ ਹੋਈ ਜਿਹੜਾ ਇਹਨਾਂ ਸਾਰੇ ਵਿਕਾਰਾਂ ਤੋਂ ਬਚਿਆ। ਤੇ ਭਾਈ ਸਾਹਿਬ ਕਹਿੰਦੇ ਗੁਣ ਗੁਰੂ ਦੀ ਸੰਗਤ ਵਿੱਚੋਂ ਜਾ ਕੇ ਮਿਲਦੇ ਹੈ, ਇਸ ਕਰਕੇ ਸੰਗਤ ਦੇ ਉੱਤੋਂ ਮੈਂ ਕੁਰਬਾਨ ਜਾਂਦਾ ਹਾਂ, ਸਾਧ ਸੰਗਤ ਵਿੱਟੋਂ ਕੁਰਬਾਨ ਹੈ। ਆਹ ਤੁਕ ਹੈ ਸਾਧ ਸੰਗਤ ਵਿੱਟੋਂ ਕੁਰਬਾਨ ਹੈ, ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਉਸੇ ਪੌੜੀ ਦੇ ਵਿੱਚੋਂ ਜਿਹੜੀ ਪੌੜੀ ਪਿੱਛੇ ਆਈ ਹੈ ਤੇ ਆਪਣੇ ਸਿਲੇਬਸ ਵਿੱਚ ਸ਼ਾਮਲ ਹੈ। ਉਸ ਤੋਂ ਬਾਅਦ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਸਾਨੂੰ ਤੀਜੀ ਬਾਣੀ ਜਾਂ ਤੀਜੀ ਉਹਨਾਂ ਦੀ ਰਚਨਾ ਜੋ ਲੱਗੀ ਹੈ ਸਿਲੇਬਸ ਦੇ ਵਿੱਚ ਉਹ ਹੈ ਆਪ ਭਲਾ ਸਭ ਜਗ ਭਲਾ, ਸਭ ਕੋ ਭਲਾ ਭਲਾ ਕਰ ਦੇਖੈ। ਇਹਦੇ 'ਚ ਭਾਈ ਸਾਹਿਬ ਨੇ ਦੱਸਿਆ ਵੀ ਜੋ ਕਿਸੇ ਦੀ ਦ੍ਰਿਸ਼ਟੀ ਹੈ, ਮਤਲਬ ਜੋ ਕਿਸੇ ਦੇ ਅੰਦਰ ਹੈ ਨਾ, ਉਹੀ ਉਹਦੇ ਬਾਹਰ ਹੋਣਾ ਹੈ। ਵੀ ਮਤਲਬ ਜੇ ਕਿਸੇ ਦੇ ਅੰਦਰ ਸੱਚ ਹੈ ਤੇ ਉਹਨੂੰ ਸਾਰਾ ਸੰਸਾਰ ਸੱਚ ਦਿਸਦਾ ਹੈ, ਜੇ ਕਿਸੇ ਦੇ ਅੰਦਰ ਲੋਭ ਲਾਲਚ ਹੈ ਤੇ ਉਹਨੂੰ ਸਾਰੇ ਪਾਸੇ ਲੋਭੀ ਤੇ ਲਾਲਚੀ ਹੀ ਦਿਸਦੇ ਹੈ। ਇਹਦੇ 'ਚ ਭਾਈ ਸਾਹਿਬ ਨੇ ਦੱਸਿਆ ਕਿ ਆਪ ਭਲਾ ਸਭ ਜਗ ਭਲਾ, ਸਭ ਕੋ ਭਲਾ ਭਲਾ ਕਰ ਦੇਖੈ, ਤੇ ਜਿਹੜਾ ਆਪ ਬੁਰਾ ਉਹ ਆਪ ਬੁਰਾ ਹੈ ਤੇ ਉਹਨੂੰ ਸਾਰਾ ਕੁਝ ਬੁਰਾ ਲੱਗਦਾ ਹੈ। ਇਹਦੇ 'ਚ ਉਹਨਾਂ ਨੇ ਜਿਹੜੀਆਂ ਉਦਾਹਰਨਾਂ ਦਿੱਤੀਆਂ ਉਹ ਕੌਰਵਾਂ ਤੇ ਪਾਂਡਵਾਂ ਦੀਆਂ, ਕੌਰਵ ਤੇ ਪਾਂਡਵ, ਤੇ ਕੌਰਵਾਂ ਪਾਂਡਵਾਂ ਦਾ ਜਿਹੜਾ ਮੁਖੀ ਹੈ, ਕੌਰਵਾਂ ਤੇ ਪਾਂਡਵਾਂ ਦਾ ਮੁਖੀ ਹੈ, ਪਾਂਡਵਾਂ ਦਾ ਤਾਂ ਹੈਗਾ ਯੁਧਿਸ਼ਠਰ ਤੇ ਕੌਰਵਾਂ ਦਾ ਮੁਖੀ ਕੌਣ ਹੈ? ਦੁਰਯੋਧਨ।
ਤੇ ਇਹ ਜਾਂਦੇ ਆ ਸ੍ਰੀ ਕ੍ਰਿਸ਼ਨ ਜੀ ਮਹਾਰਾਜ ਕੋਲੇ, ਤੇ ਸ੍ਰੀ ਕ੍ਰਿਸ਼ਨ ਜੀ ਨੂੰ ਕਹਿੰਦੇ ਆ, ਸ੍ਰੀ ਕ੍ਰਿਸ਼ਨ ਜੀ ਇਹਨੂੰ ਕਹਿੰਦੇ ਆ ਦੁਰਯੋਧਨ ਨੂੰ ਵੀ ਜਾ ਤੂੰ ਲੱਭ ਕੇ ਆ ਕੋਈ ਚੰਗਾ ਬੰਦਾ ਦੁਨੀਆ ਤੇ। ਯੁਧਿਸ਼ਠਰ ਨੂੰ ਵੀ ਕਹਿੰਦੇ ਤੂੰ ਵੀ ਲੱਭ ਕੇ ਆ ਭਾਈ। ਯੁਧਿਸ਼ਠਰ ਮੁੜ ਕੇ ਆਉਂਦਾ, ਜਵਾਬ ਦਿੰਦਾ, ਕਹਿੰਦਾ ਮਹਾਰਾਜ ਮੈਨੂੰ ਤਾਂ ਕੋਈ ਮਾੜਾ ਬੰਦਾ ਹੀ ਨਹੀਂ ਦਿਸਿਆ। ਤੇ ਦੁਰਯੋਧਨ ਕਹਿੰਦਾ ਮੈਨੂੰ ਕੋਈ ਚੰਗਾ ਹੀ ਨਹੀਂ ਦਿਸਿਆ। ਭਾਈ ਸਾਹਿਬ ਨੇ ਇਹ ਉਦਾਹਰਨ ਵਿੱਚ ਦਿੱਤੀ ਆ। ਤੇ ਆਖਰੀ ਤੁਕ ਹੈ ਉਹਨਾਂ ਦੀ, ਕਰਵੈ ਹੋਏ ਸੋ ਟੋਟੀ ਰੇਖੈ। ਕਰਵੈ ਹੋਏ ਸੋ ਟੋਟੀ ਰੇਖੇ ਦਾ ਮਤਲਬ ਹੈ, ਕਰਵੈ ਦਾ ਅਰਥ ਹੁੰਦਾ ਭਾਂਡਾ, ਗੰਗਾ ਸਾਗਰ। ਭਾਂਡੇ ਦੇ ਵਿੱਚ ਜੋ ਵਸਤੂ ਪਾਈ ਹੈ ਨਾ, ਉਹੀ ਟੂਟੀ ਥਾਣੀ ਬਾਹਰ ਆਉਣੀ ਹੈ। ਜਦੋਂ ਤੁਸੀਂ ਟੂਟੀ ਖੋਲੋਗੇ ਉਹੀ ਚੀਜ਼ ਬਾਹਰ ਆਉਣੀ ਜਿਹੜੀ ਤੁਸੀਂ ਭਾਂਡੇ 'ਚ ਪਾਈ। ਜੇ ਭਾਂਡੇ 'ਚ ਕਿਸੇ ਨੇ ਦੁੱਧ ਪਾਇਆ ਤੇ ਵਿੱਚੋਂ ਚਾਹ ਨਹੀਂ ਨਿਕਲੂਗੀ, ਲੱਸੀ ਨਹੀਂ ਨਿਕਲੂਗੀ, ਦੁੱਧ ਹੀ ਨਿਕਲੂਗਾ। ਜੇ ਕਿਸੇ ਨੇ ਪਾਣੀ ਪਾਇਆ ਤੇ ਪਾਣੀ ਤੋਂ ਅੱਗੇ ਦੁੱਧ ਨਹੀਂ ਬਣ ਜਾਂਦਾ, ਉਹ ਪਾਣੀ ਹੀ ਨਿਕਲੂਗਾ। ਇਸ ਲਈ ਜੋ ਕਿਸੇ ਦੇ ਅੰਦਰ ਹੈ ਉਹੀ ਬਾਹਰ ਹੈ, ਉਹੀ ਬਾਹਰ ਪ੍ਰਗਟ ਹੋਣਾ। ਜੇ ਤੁਸੀਂ ਮਿਹਨਤ ਕੀਤੀ ਤੇ ਜਦੋਂ ਤੁਸੀਂ ਪੇਪਰ 'ਚ ਜਾਓਗੇ ਫਿਰ ਤੁਸੀਂ ਕੌਨਫੀਡੈਂਸ ਨਾਲ ਹੀ ਜਾਓਗੇ। ਇਸ ਤੋਂ ਬਾਅਦ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਇੱਕ ਇੱਕ ਵਾਰ ਦੀ ਪੌੜੀ ਹੋਰ ਦਿੱਤੀ, ਉਹ ਹੈ ਅਕਿਰਤ ਘਨ। ਇਹ ਪੈਂਤਵੀਂ ਵਾਰ ਦੀ ਅੱਠਵੀਂ ਪੌੜੀ ਹੈ। ਇਹਦੇ 'ਚ ਭਾਈ ਸਾਹਿਬ ਕਹਿੰਦੇ ਵੀ ਸਭ ਤੋਂ ਧਰਤੀ ਨੂੰ ਭਾਰ ਕਿਸੇ ਚੀਜ਼ ਦਾ ਨਹੀਂ ਲੱਗਦਾ, ਜੇ ਸਭ ਤੋਂ ਵੱਧ ਧਰਤੀ ਨੂੰ ਭਾਰ ਲੱਗਦਾ ਤੇ ਉਹ ਲੱਗਦਾ ਅਕਿਰਤ ਘਨ ਮਨੁੱਖ ਦਾ, ਜਿਹੜਾ ਕਿਸੇ ਦੇ ਕੀਤੇ ਪਰਉਪਕਾਰ ਨੂੰ ਭੁੱਲ ਜਾਵੇ। ਇਹ ਵੀ ਬੜਾ ਮਸ਼ਹੂਰ ਹੈ, ਆ ਸਕਦਾ ਪੇਪਰ ਦੇ ਵਿੱਚ ਕਿ ਸਭ ਤੋਂ ਭਾਰੀ ਅਕਿਰਤ ਘਨ ਮੰਦੀ ਹੂੰ ਮੰਦੇ ਨਾ ਤਿਸ ਭਾਰੇ ਪਰਬਤਾਂ, ਇਹ ਵਾਲੀ ਤੁਕ ਹੈ, ਅਸਮਾਨ ਖਹੰਦੇ, ਹਨਾ। ਇਸ ਤੋਂ ਬਾਅਦ ਕੁਝ ਸਵਾਲ ਹੈ ਤੇ ਮੈਂ ਚਾਹੁੰਦਾ ਕਿ ਇਹ ਆਪਾਂ ਸਵਾਲ ਅੱਛਾ ਨਾਲ ਹੀ ਕਰ ਲਈਏ। ਚਲੋ, ਆਦਿ ਗ੍ਰੰਥ ਸਾਹਿਬ ਦੇ ਲਿਖਾਰੀ ਕੌਣ ਨੇ? ਆਦਿ ਗ੍ਰੰਥ ਸਾਹਿਬ ਦੇ ਲਿਖਾਰੀ ਕੌਣ ਨੇ? ਪਹਿਲਾ ਪ੍ਰਸ਼ਨ ਬਾਬਾ ਬੁੱਢਾ ਜੀ, ਬਾਬਾ ਦੀਪ ਸਿੰਘ ਜੀ, ਭਾਈ ਗੁਰਦਾਸ ਜੀ ਐਂਡ ਭਾਈ ਮਨੀ ਸਿੰਘ ਜੀ। ਆਦਿ ਗ੍ਰੰਥ ਸਾਹਿਬ ਦੇ ਲਿਖਾਰੀ ਕੌਣ ਹੈ? ਆਪਾਂ ਗੱਲ ਕਰ ਚੁੱਕੇ ਹਾਂ, ਭਾਈ ਗੁਰਦਾਸ ਸਾਹਿਬ ਜੀ। ਠੀਕ ਹੈ, ਜੇ ਗੁਰੂ ਗ੍ਰੰਥ ਸਾਹਿਬ ਦੇ ਪੁੱਛਣ ਤੇ ਫਿਰ ਭਾਈ ਮਨੀ ਸਿੰਘ ਆਉਣਾ ਹੈ। ਸਵਾਲ ਨੰਬਰ ਦੋ, ਭਾਈ ਗੁਰਦਾਸ ਜੀ ਦੀ ਬਾਣੀ ਕਿੰਨੀਆਂ ਭਾਸ਼ਾਵਾਂ 'ਚ ਮਿਲਦੀ ਹੈ? ਤਿੰਨਾਂ ਭਾਸ਼ਾਵਾਂ 'ਚ ਮਿਲਦੀ ਹੈ ਜੀ, ਸੰਸਕ੍ਰਿਤ ਵਿੱਚ ਮਿਲਦੀ ਹੈ, ਬ੍ਰਜ ਭਾਸ਼ਾ ਤੇ ਪੰਜਾਬੀ ਭਾਸ਼ਾ। ਸਵਾਲ ਨੰਬਰ ਤਿੰਨ, ਭਾਈ ਗੁਰਦਾਸ ਜੀ ਕਿਸ ਗੁਰੂ ਸਾਹਿਬ ਦੇ ਭਤੀਜੇ ਸਨ? ਸ੍ਰੀ ਗੁਰੂ ਅਮਰਦਾਸ ਜੀ ਦੇ, ਤੀਜੇ ਪਾਤਸ਼ਾਹ ਜੀ ਦੇ ਭਤੀਜੇ ਸਨ। ਭਾਈ ਗੁਰਦਾਸ ਜੀ ਦੀਆਂ ਕੁੱਲ ਵਾਰਾਂ ਕਿੰਨੀਆਂ ਨੇ? ਤੇ ਆਪਾਂ ਜੇ ਸਿਲੇਬਸ ਮੁਤਾਬਕ ਚੱਲੀਏ ਆਪਣਾ ਤੁਹਾਡਾ ਪੰਜਾਬ ਸਕੂਲ ਐਜੂਕੇਸ਼ਨ ਦੀ ਕਿਤਾਬ ਮੁਤਾਬਕ ਫਿਰ ਚਾਲੀ ਨੇ। ਸਵਾਲ ਨੰਬਰ ਪੰਜ, ਭਾਈ ਗੁਰਦਾਸ ਜੀ ਦੀਆਂ ਵਾਰਾਂ ਦਾ ਛੰਦ ਦੱਸੋ। ਸਿਰਖੰਡੀ, ਨਿਸ਼ਾਨੀ, ਦੋਹਰਾ, ਇਹ ਸਾਰੇ ਨਿਸ਼ਾਨੀ ਛੰਦ ਹੈ। ਜੇ ਤੁਹਾਨੂੰ ਪੁੱਛਣ ਚੰਡੀ ਦੀ ਵਾਰ ਦਾ, ਫਿਰ ਇਹ ਤਿੰਨੇ ਨੇ ਚੰਡੀ ਦੀ ਵਾਰ 'ਚ। ਭਾਈ ਸਾਹਿਬ ਦੀ ਪਹਿਲੀ ਵਾਰ ਦਾ ਮੁੱਖ ਵਿਸ਼ਾ ਕੀ? ਚਾਰ ਯੁੱਗਾਂ ਬਾਰੇ, ਸ੍ਰਿਸ਼ਟੀ ਰਚਨਾ ਬਾਰੇ, ਗੁਰੂ ਨਾਨਕ ਜੀ ਦਾ ਜੀ ਦਾ ਜੀਵਨ ਬਿੰਬ ਜਾਂ ਪੁਰਾਣਿਕ ਅਵਤਾਰਾਂ ਬਾਰੇ। ਗੱਲ ਉਹ ਮੁੱਖ ਵਿਸ਼ੇ ਦੀ ਕਹਿ ਰਹੇ ਆ, ਤਾਂ ਉਹ ਫਿਰ ਗੁਰੂ ਨਾਨਕ ਸਾਹਿਬ ਜੀ ਦਾ ਜੀਵਨ ਬਿੰਬ ਲਾਵਾਂਗੇ।
ਸਵਾਲ ਨੰਬਰ ਸੱਤ, ਪਹਿਲੀਆਂ ਪਹਿਲੀ ਵਾਰ ਦੀਆਂ ਕੁੱਲ ਪੌੜੀਆਂ ਕਿੰਨੀਆਂ? ਇਕਤਾਲੀ, ਬਵੰਜਾ, ਉਣੰਜਾ ਜਾਂ ਅਠਤਾਲੀ? ਤਾਂ ਉਣੰਜਾ ਪੌੜੀਆਂ ਨੇ, ਯਾਦ ਰੱਖਿਓ। ਸਵਾਲ ਨੰਬਰ ਅੱਠ, ਸਤਾਈਵੀਂ ਵਾਰ ਦੀ ਪ੍ਰਸਿੱਧੀ ਦਾ ਕਾਰਨ ਦੱਸੋ। ਗੁਰੂ ਨਾਨਕ ਸਾਹਿਬ ਦਾ ਜੀਵਨ ਬਿੰਬ, ਇਤਿਹਾਸਕ ਭਗਤਾਂ ਬਾਰੇ, ਪ੍ਰੀਤ ਜੋੜਿਆਂ ਬਾਰੇ, ਇਤਿਹਾਸਕ ਸਿੱਖਾਂ ਬਾਰੇ। ਸਤਾਈਵੀਂ ਵਾਰ ਦਾ ਸਹੀ ਉੱਤਰ ਈਡੀ ਆਪਸ਼ਨ ਹੈ, ਬਿਲਕੁਲ ਠੀਕ ਹੈ। ਸਵਾਲ ਨੰਬਰ ਨੌਂ, ਅਕਾਲ ਤਖਤ ਸਾਹਿਬ ਦੇ ਪਹਿਲੇ ਜਥੇਦਾਰ ਭਾਈ ਸਾਹਿਬ ਭਾਈ ਗੁਰਦਾਸ ਜੀ। ਅੱਜ ਦੀ ਕਲਾਸ ਇੱਥੇ ਹੁੰਦੀ ਹੈ ਸਮਾਪਤ। ਜੇ ਕਿਸੇ ਨੇ ਸੁਝਾਅ ਦੇਣਾ ਹੋਵੇ, ਪੜ੍ਹਾਈ ਕਿਵੇਂ ਕਰੀਏ, master cadre ਦੀ ਤਿਆਰੀ ਕਿਵੇਂ ਕਰੀਏ, ਲੈਕਚਰਰ ਕੇਡਰ ਦੀ ਤਿਆਰੀ ਕਿਵੇਂ ਕਰੀਏ, U G C NET ਕਿਵੇਂ ਕਲੀਅਰ ਕਰੀਏ, ਉਨਾਹਠ ਚੁਰਾਨਵੇਂ ਵਾਸਤੇ ਹੋਰ ਵਧੀਆ ਕੰਟੈਂਟ ਦੇਖਣ ਲਈ ਅੱਜ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ। ਦਿੱਤੇ ਹੋਏ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ। ਕਿਰਪਾ ਕਰਕੇ ਲਾਈਕ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਸਾਰਿਆਂ ਦਾ। ਅੱਜ ਦੀ ਕਲਾਸ ਇੱਥੇ ਹੁੰਦੀ ਹੈ ਜੀ ਖਤਮ। ਮਿਲਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਦੀ ਕਲਾਸ ਥਿਊਰੀ ਵਾਲੀ ਕਲਾਸ ਦੇ ਵਿੱਚ। ਓਨਾ ਚਿਰ ਰੱਬ ਰਾਖਾ।